ਆਪਣੇ ਰਾਜ ਦੇ ਵਿੱਚ ਸਤਪ੍ਰਕਾ ਜੀ ਪ੍ਰਭਾ ਕਰ ਉਹਗਰਵਾਲ ਟਾਈਮ ਸ਼ਹੀਦ ਹੋ ਗਏ ਸੀ ਉਹਨਾਂ ਨੇ ਸਮਾਜ ਦੇ ਵਿੱਚ ਬਹੁਤ ਕੰਮ ਕੀਤੇ ਆ ਉਹ ਰਾਸ਼ਟਰੀ ਸਵੈਮਸ਼ਿਕ ਸੰਗ ਨਾਲ ਜੁੜੇ ਹੋਏ ਸੀ ਤੇ ਅੱਥੇ ਜਿਹੜੀ ਨਗਰ ਕੌਂਸਲ ਆਦੀ ਰੇਡ ਉਸ ਟਾਈਮ ਨਗਰਪਾਲਿਕਾ ਸੀ ਨਗਰਪਾਲਿਕਾ ਦੇ ਵਿੱਚ ਐਜ਼ ਪ੍ਰਧਾਨ ਰਹੇ ਉਹਨਾਂ ਨੇ ਬਹੁਤ ਵਿਕਾਸ ਦੇ ਕੰਮ ਕੀਤੇ ਹਰ ਗਰੀਬ ਤੇ ਅਮੀਰ ਨਾਲ ਨਾਲ ਖੜਦੇ ਸੀ ਹਰ ਦੁੱਖ ਸੁੱਖੇ ਨਾਲ ਖੜਦੇ ਜਦੋਂ ਪੰਜਾਬ ਦੇ ਵਿੱਚ ਅੱਤਵਾਦ ਦਾ ਦੌਰ ਸੀ ਪੰਜਾਬ ਦੇ ਵਿੱਚ ਕਾਲਾ ਦੌਰ ਚੱਲ ਰਿਹਾ ਸੀ ਜਦੋਂ ਬੱਸਾਂ ਤੋਂ ਉਤਾਰ ਕੇ ਬੰਦੇ ਮਾਰੇ ਜਾ ਰਹੇ ਸੀ ਭੈਣਾਂ ਦੇ ਭਾਈ ਦੀ ਮੌਤ ਹੋ ਰਹੀ ਸੀ ਪਤਨੀ ਦਾ ਸਵਾਗ ਉੱਝ ਰਿਹਾ ਸੀ ਜਦੋਂ ਘਰੋਂ ਬਾਹਰ ਜਾਂਦੇ ਸੀ ਤੇ ਮਾਤਾਵਾਂ ਦੇਖਦੇ ਸੀ ਮੇਰਾ ਬੱਚਾ ਸ਼ਾਮ ਨੂੰ ਆਏਗਾ ਨਹੀਂ ਆਏਗਾ ਇਹੋ ਜਿਹਾ ਕਾਲਾ ਦੌਰ ਪੰਜਾਬ ਦੇ ਵਿੱਚ ਚੱਲ ਰਿਹਾ ਸੀ ਉਸ ਟਾਈਮ ਰਾਸ਼ਟਰੀ ਸੁਰੱਖਿਆ ਕਮੇਟੀ ਦਾ ਗਠਨ ਹੋਇਆ ਪੰਜਾਬ ਦੇ ਵਿੱਚ ਜਿਸ ਦੇ ਵਿੱਚ ਮੇਰਾ ਔਰ ਰਾਜਪ੍ਰਦਾ ਸੰਯੋਜਕ ਦੇ ਨਾਤੇ ਕੰਮ ਸੀਗਾ ਤੇ ਪ੍ਰਵਾਕਰ ਜੀ ਪੰਜਾਬ ਦੇ ਪ੍ਰਧਾਨ ਸੀ ਅਸੀਂ ਪੂਰਾ ਪੰਜਾਬ ਘੁੰਮਦੇ ਸੀਗੇ ਅੱਤਵਾਦੀ ਟਾਈਮ ਵਿੱਚ ਸੰਘਰਸ਼ ਕੀਤਾ ਤੇ ਅੱਤਵਾਦੀਆਂ ਨੇ ਦੋ ਸਿਰਫ ਇਹ ਨੌਜਵਾਨਾਂ ਨੇ 16 ਮਾਰਚ ਦੀ ਕਾਲੀ ਸ਼ਾਮ ਨੂੰ ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਤੇ 16 ਮਾਰਚ ਨੂੰ ਜਿੱਥੇ ਟਾਲੀਆ ਜੋਕ ਉਹਨੂੰ ਕਹਿੰਦੇ ਨੇ ਕਈ ਲੋਕ ਉਸ ਚੌਕ ਦਾ ਨਾਮ ਸ਼ਹੀਦ ਪ੍ਰਵਾਕਰ ਚੌਕ ਰੱਖਿਆ ਹੋਇਆ ਹੈ ਉੱਥੇ ਉਹਨਾ ਸਟੈਚੂ ਦਾ ਅਨੁਵਰਣ ਹੋਏਗਾ ਮੂਰਤੀ ਦਾ ਅਨੁਵਰਣ ਹੋਏਗਾ ਇਸ ਬਾਲਪੁਰੀ ਭਵਨ ਦੇ ਵਿੱਚ 16 ਮਾਰਚ ਨੂੰ ਬਹੁਤ ਵੱਡਾ ਵੱਡਾ ਇਕੱਠ ਹੋਣ ਜਾ ਰਿਹਾ ਹੈ ਜਿਸ ਦੇ ਵਿੱਚ ਦੂਰ ਦੂਰ ਤੋਂ ਸੰਤ ਸਾਧਮ ਆ ਰਹੇ ਨੇ ਪర్యਗ ਰਾਜ ਤੋਂ ਜਿੱਥੇ ਕੁੰਭ ਲੱਗਿਆ ਉੱਥੋਂ ਵੀ ਸੰਤ ਆ ਰਹੇ ਨੇ ਸ੍ਰੀ ਅਯੁੱਧਿਆਧਾਮ ਤੋਂ ਵੀ ਸੰਤ ਆ ਰਹੇ ਨੇ ਪੁਸ਼ਕਰ dham ਜਿੱਥੇ ਬ੍ਰਹਮਾਜੀ ਦਾ ਮੰਦਿਰ ਹੈ ਉੱਥੋਂ ਵੀ ਸੰਤ ਆ ਰਹੇ ਨੇ ਗੰਗਾ ਸਾਗਰ ਉੱਥੋਂ ਵੀ ਸੰਤ ਆ ਰਹੇ ਨੇ ਇਸ ਤਰ੍ਹਾਂ ਅਲੱਗ-ਅਲੱਗ ਜਗ੍ਹਾ ਤੋਂ ਸੰਤਾਰ ਨੇ ਹਰਿਆਣਾ ਤੋਂ ਵੀ ਆ ਰਹੇ ਨੇ ਪੰਜਾਬ ਤੋਂ ਵੀ ਆ ਰਹੇ ਨੇ ਔਰ ਭਾਰਤ ਸਰਕਾਰ ਦੇ ਮੰਤਰੀ ਵੀ ਸ਼ਾਮਿਲ ਹੋ ਰਹੇ ਨੇ 16 ਮਾਰਚ ਨੂੰ ਤੇ ਉਸ ਦਿਨ 16 ਮਾਰਚ ਨੂੰ ਇਹ ਇੱਕ ਸਮਾਰਿਕਾ ਦਾ ਵਿਮੋਚਨ ਹੋਣਾ ਹੈ ਇਹ ਸਾਰੀ ਗੱਲ ਆਪ ਜੀ ਨੂੰ ਦੱਸਣ ਵਾਸਤੇ ਅੱਜ ਆਪ ਜੀ ਨੂੰ ਇੱਥੇ ਬੁਲਾਇਆ ਤੇ ਇਹ ਕਾਰਜਕ੍ਰਮ ਦੀ ਜਾਣਕਾਰੀ ਦੇਣ ਵਾਸਤੇ ਆਪ ਜੀ ਇੱਥੇ ਪਹੁੰਚਿਓ ਇਕਬਾਲ ਸਿੰਘ ਜੀ ਲਾਲਪੁਰਾ ਭਾਰਤ ਸਰਕਾਰ ਦੇ ਮੰਤਰੀ ਨੇ ઓ ਆ ਰਹੇ ਨੇ ਸਤਨਾਮ ਸਿੰਘ ਜੀ ਸੰਧੂ ਰਾਜ ਸਭਾ ਮੈਂਬਰ ਨੇ ਉਹ ਵੀ ਆ ਰਹੇ ਨੇ ਪੂਰਵ ਮੰਤਰੀ ਵੀ ਬਹੁਤ سارے ਆ ਰਹੇ ਨੇ ਅਵਿਨਾਸ਼ ਰਾਖ ਖੰਨਾ ਜੀ ਆ ਰਹੇ ਨੇ ਮਦਰੋ ਮਿੱਤਲ ਆ ਰਹੇ ਨੇ ਟਿਕਸ਼ਨ ਸੂਜੀ ਆ ਰਹੇ ਨੇ ਸਾਪਲਾ ਜੀ ਆ ਰਹੇ ਨੇ ਪਹਿਲਾ ਮੰਤਰੀ ਨੇ ਪਾਰ ਸਰਕਾਰ ਦੇ ਵਿੱਚ ਮੇਨ ਅਵਿਨਾਸ਼ ਜੈਸਵਾ ਜੀ ਜਿਹੜਾ ਆਪਣਾ ਰਾਸ਼ਟਰੀ ਸਿੱਖ ਸੰਗਤ ਹੈ ਉਹਦੇ ਪੂਰੇ ਪਾਰ ਦੇ ਸੰਘਣ ਮੰਤਰੀ ਨੇ ਉਹ ਵੀ ਆ ਰਹੇ ਨੇ ਬਹੁਤ ਸਾਰੇ ਸ਼ਖਸੀਤਾ ਦੂਰ ਦੂ ਤੋਂ ਆ ਰਿਹਾ ਹੈ ਹਰਿਆਣਾ ਤੋਂ ਦਿੱਲੀ ਤੋਂ ਉੱਤਰਾਖੰਡ ਤੋਂ ਰਾਜਸਥਾਨ ਤੋਂ ਬਹੁਤ ਉਗਿਆ ਸ਼ਖਸੀਤਾ ਇੱਥੇ ਪਹੁੰਚ ਰਹੀਆਂ ਰਾਜੀ ਜੀ ਜਿਸ ਤਰ੍ਹਾਂ ਕਿ ਇਸ ਚੌਂਕ ਦਾ ਨਾਮ ਟਾਲੀਵਲਾ ਚੌਂਕ ਮਸ਼ਹੂਰ ਹੈ ਔਰ ਸ਼ਾਇਦ ਕਾਗਜ਼ਾਂ ਉਂਝੀ ਹੋਈ ਹੈ ਤੇ ਆਉਣ ਵਾਲੇ ਸਮੇਂ ਵਿੱਚ ਕੋਈ ਇਦਾਂ ਦਾ ਹੋਏਗਾ ਕਿ ਇਹ ਅਮਰ ਸ਼ਹੀਦ ਪ੍ਰਭাকর ਜੀ ਨੇ ਚੌਂਕ ਜੋ ਪੱਕੇ ਤੌਰ ਤੇ ਰਜਿਸਟਰਡ ਹੋਵੇ ਕੋਈ ਇਦਾਂ ਦਾ ਵੀ ਹਾਂਜੀ ਹਾਂਜੀ ਨਗਰ ਕੌਂਸਲ ਦੇ ਵਿੱਚ ਮਤਾ ਪਾਸ ਹੋਇਆ ਹੋਇਆ ਰਜਿਸਟਰਡ ਹੋਇਆ ਹੋਇਆ ਕੱਲ ਨਰਿੰਦਰ ਸ਼ਾਸਤਰੀ ਜੀ ਜੈਸਵਰ ਨਗਰ ਕਾਉਂਸਲ ਦੇ ਪ੍ਰਧਾਨ ਨੇ ਉਹਨਾਂ ਨੇ ਕੱਲ ਪ੍ਰੈਸ ਨੂੰ ਦੱਸਿਆ ਵੀ ਹੈ ਮੈਂ ਸੋਸ਼ਲ ਮੀਡੀਆ ਦੇਖੀ ਉਹ ਉਹਨਾਂ ਨੇ ਕਿ ਇਸ ਚੌਕ ਦਾ ਨਾਮ ਸ਼ਹੀਦ ਪ੍ਰਭਕਰ ਚੌਕ ਰੱਖਿਆ ਹੋਇਆ ਹੈ ਇਹ ਜਦੋਂ ਆਪਣੇ ਸਚਦੇਵਾ ਜੀ ਸੀਏ ਪ੍ਰਧਾਨ ਉਸ ਟਾਈਮ ਮਤਾਂ ਪਾਸ ਹੋਈ ਸੀ ਉਸ ਟਾਈਮ ਦਾ ਨਾਮ ਇਹਦੇ ਰੱਖਿਆ ਹੋਇਆ ਹੈ ਤੇ ਉੱਥੇ ਉਹਨਾਂ ਦਾ ਤਸਵੀਰ ਵੀ ਲੱਗੀ ਹੋਈ ਸੀ ਪਿਛਲੇ 5 ਸਾਲ ਪਹਿਲਾਂ ਤਸਵੀਰ ਖਰਾਬ ਹੋ ਗਈ ਸੀ ਇਸ ਕਰਕੇ ਉੱਥੇ ਸਟੈਚੂ ਲੱਗ ਰਿਹਾ ਹੈ ਤੇ ਇਹ ਸਟੈਚੂ ਜੋ ਹੈ ਕਿੰਨਾ ਵੱਲੋਂ ਲਗਾਇਆ ਜਾ ਰਿਹਾ ਹੈ ਕਿੰਨਾ ਖਰਚਾ ਆਇਆ ਹੈ ਇਹਦੀ ਮੇਨਟੇਨੈਂਸ ਕਿਤਾਬ ਇਹ ਜਿਹੜਾ ਸਟੈਚੂ ਲਗਾ ਰਹਾ ਹੈ ਮਹਾਬੀਰ ਕ੍ਰਾਂਤੀ ਸੇਵਾ ਸੰਗ ਇੱਕ ਸੰਸਥਾ ਹੈਗੀ ਅਥੇ ਰਾਜਪਰੇ ਜੀ ਦੀ ਮੇਰੇ ਨੂੰ ਸੇਵਾ ਮਿਲੀ ਹੈ ਚੇਅਰਮੈਨ ਦੇ ਨਾਤੇ ਤੇ ਮਾਰ ਕ੍ਰਾਂਤੀ ਸੇਵਾ ਸੰਗ ਦੀ ਦੇਖਭਾਲ ਕਰੇਗੀ ਸਮਾਜ ਦੇ ਸਹਿਯੋਗ ਨਾਲ ਕਰੇਗੀ ਜਿਹੜਾ ਸਟੈਚੂ ਬਣਿਆ ਹੈ ਔਰ ਜੋ ਵੀ ਕਾਰਜਕ੍ਰਮ ਹੋ ਰਿਹਾ ਹੈ ਇਹ ਸਾਰਾ ਸਮਾਜ ਦੇ ਸਹਿਯੋਗ ਨਾਲ ਹੋ ਰਿਹਾ ਜਿਹੜੇ ਰਾਸ਼ਟਪਤ ਨੇ ਰਾਜਪਰੇ ਦੇ ਉਹਨਾਂ ਨੇ ਇਹਦੇ ਵਾਸਤੇ ਸਹਿਯੋਗ ਕਰਿਆ ਪਿਆਸ ਵੀ ਦਿੱਤਾ ਸਮਾਨ ਵੀ ਦਿੱਤਾ ਇਹ ਆਪ ਜਦ ਸਭਜੀ ਦੇ ਸਹਿਯੋਗ ਨਾਲ ਇਹ ਕਾਰਜਕ੍ਰਮ ਹੋ ਰਿਹਾ ਤੇ ਕੀ ਕਹਿਣਾ ਚਾਹੁੰਦੇ ਹੋ ਆਉਣ ਵਾਲੀ 16 ਤਰੀਕ ਬਾਅਦ ਜਿਸ ਦਿਨ ਇਹ ਮੂਰਤੀ ਦਾ अनावरण ਹੋਣਾ ਹੈ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਮੈਂ ਸ਼ਹਿਰ ਵਾਸੀਆਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਜਿੱਥੇ ਵੀ ਥੇ ਵੀ ਮੇਰੀ ਬਾਤ ਪਹੁੰਚਦੀ ਹੈ ਮੀਡੀਆ ਰਾਹੀਂ ਮੈਂ ਸਾਰੇ ਨੂੰ ਅਪੀਲ ਕਰਾਂਗਾ ਕਿ ਜਿਹੜੇ ਵਿਅਕਤੀ ਨੇ ਦੇਸ਼ ਸਮਾਜ ਵਾਸਤੇ ਜਾਨ ਦੇ ਦਿੱਤੀ ਉਸ ਕਾਰਜਕ੍ਰਮ ਵਿੱਚ ਸਭ ਨੂੰ ਪਹੁੰਚਣਾ ਚਾਹੀਦਾ ਹੈ ਪੂਰੇ ਪਰਿਵਾਰ ਸਮੇਤ ਆਣਾ ਚੀਦਾ ਹੈ ਮੈਂ ਕਹਿੰਦਾ ਸ਼ਹੀਦ ਹੋ ਕੀ ਚਿਤਾਂ ਉੱਪਰ ਲੱਗੇਗੇ ਹਰ ਬਰਸ ਮੇਲੇ ਵਤਨ ਪਰ ਮਰ ਮਿਟਨੇ ਵਾਲੋਂ ਕਾ ਬਸ ਯਹੀ ਬਾਕੀ ਨਿਸ਼ਾਨ ਹੋਗਾ ਜਿਹੜੇ ਲੋਕ ਦੇਸ਼ ਤੇ ਸਮਾਜ ਵਾਸਤੇ ਕੰਮ ਕਰਦੇ ਨੇ ਯੁਗਾ ਯੁਗਾ ਤੱਕ ਉਹਨਾਂ ਦਾ ਨਾਮ ਰਹਿੰਦਾ ਹੈ ਇਨਸਾਨ ਪੈਦਾ ਹੁੰਦਾ ਖਾਂਦਾ ਪੀਂਦਾ ਬੱਚੇ ਪੈਦਾ ਕਰਦਾ ਤੇ ਮਰ ਜਾਂਦਾ ਜਾਨਵਰ ਵੀ ਉਹੀ ਕਰਦਾ ਹੈ ਇਨਸਾਨ ਤੇ ਜਾਨਵਰ ਕੋਈ ਨਾ ਕੋਈ ਫਰਕ ਦਿਖਣਾ ਚੀਦਾ ਜਿਹੜੇ ਲੋਕ ਦੇਸ਼ ਭਗਤੀ ਆ ਕੰਮ ਕਰਦੇ ਨੇ ਉਹਨਾਂ ਦਾ ਨਾਮ ਯੁਗਾ ਤੱਕ ਅਮਰ ਰਹਿੰਦਾ ਹੈ ਔਰ ਸਭ ਤੋਂ ਮਹਿੰਗਾ ਸ਼ੌਕ ਦੇਸ਼ ਭਗਤੀ ਦਾ ਹੈ ਇਸ ਤੋਂ ਮਹਿੰਗਾ ਸ਼ੌਕ ਕੋਈ ਵੀ ਨਹੀਂ ਹੈ ਹਰ ਤੁਸੀਂ ਕੋਈ ਵੀ ਕੰਮ ਕਰੋਗੇ ਤੁਹਾਨੂੰ ਆਰਥਿਕ ਮਦਦ ਆਏਗੀ ਪੈਸਾ ਆਏਗਾ ਤੁਸੀਂ ਧਾਰਮਿਕ ਲੈਣ ਜਾਓ ਤੁਹਾਡੇ ਲੋਕ ਪਹਿਰਾਦ ਰੱਖਣਗੇ ਜਿਹੜਾ ਦੇਸ਼ ਭਗਤੀ ਦਾ ਜਨੂਨ ਹੈ ਨਾ ਇਹ ਬਹੁਤ ਘੱਟ ਲੋਕਾਂ ਨੂੰ ਹੁੰਦਾ ਹੈ ਔਰ ਇਹ ਮਹਿੰਗਾ ਸ਼ੌਕ ਹੈ ਮਹਿੰਗਾ ਸ਼ੌਕ ਪਲਣ ਦਾ ਸਾਨੂੰ ਸ਼ੌਕ ਹੈ ਇਸ ਕਰਕੇ ਸ਼ੌਕ ਪਾਲਿਆ ਸਰ ਜਿਹੜੀ ਮੂਰਤੀ ਹੈ ਕਿੰਨੀ ਕਿ ਦੀ ਲੰਬਾਈ ਕਿੰਨੀ ਹੋਏਗੀ ਜੀ ਕਿੰਨੀ ਉੱਚੀ ਮੂਰਤੀ ਦੀ ਜਿਹੜੀ ਲੰਬਾਈ ਹੈ ਉਹ 2.5 ਫੁੱਟ ਹੈ ਤੇ ਜਿਹੜਾ ਜਮੀਨ ਤੋਂ ਉਚਾਈ ਹੈ ਉਹ 10 ਫੁੱਟ ਹੈ। ਸ਼ੌਜੀ ਤੁਸੀਂ 30 ਸਾਲ ਲਗਾਤਾਰ ਸੰਘਰਸ਼ ਕਰਿਆ ਇੱਕ ਚੌਕ ਦਾ ਨਾਮ ਮਿਲਿਆ। ਹੁਣ 35 ਸਾਲ ਬਾਅਦ ਪ੍ਰਤੀਮਾ ਲੱਗ ਰਹੀ ਹੈ। ਆਖਰ ਇਹ ਦੇਸ਼ ਨੂੰ ਰਾਜਨੀਤੀ ਜਿਹੜੀ ਇਹ ਕੀ ਚੱਕਰ ਹੈ? ਇਸ ਤਰ੍ਹਾਂ ਮੈਂ ਮੀਡੀਆ 'ਇਹ ਗੱਲ ਦੱਸਣ ਨਹੀਂ ਜਾਂਦਾ। ਮੀਡੀਆ ਨੇ ਪੁੱਛ ਲਈ ਇਹ ਗੱਲ ਦੱਸਣ ਜਾਂਦਾ। ਦੇਸ਼ ਨੂੰ ਬਾਹਰੋਂ ਖਤਰਾ ਨਹੀਂ ਹੈ। ਦੇਸ਼ ਨੂੰ ਅੰਦਰੋਂ ਦਾ ਖਤਰਾ ਹੈ। ਇਸ ਕਰਕੇ ਜਿਹੜੇ ਸਮਾਜ ਵਿੱਚ ਰਹਿੰਦਾ, ਜਿਹੜੇ ਸ਼ਹਿਰਾਂ ਦਾ ਉੱਥੇ ਕੁਝ ਲੋਕਾਂ ਨੂੰ ਦੇਸ਼ ਭਗਤੀ ਰਾਸ ਨਹੀਂ ਆਂਦੀ। ਇਸ ਕਰਕੇ ਇਹਦੇ ਰੁਕਾਵਟਾਂ ਰਹੀਆਂ ਜੀ ਅੰਦਰੋਂ ਕਿਸਰਾ ਤੱਕ ਹੈ ਜਰਾ ਥੋੜਾ ਦੱਸੋ ਹਾਂ ਤੁਸੀਂ ਪੱਤਰਕਾਰ ਹੋ ਦੇਖੋ ਦੇਸ਼ ਨੂੰ ਕੋ ਅਮਰੀਕਾ ਦਾ ਖਤਰਾ ਹੈ ਪਾਕਿਸਤਾਨ ਨੂੰ ਖਤਰਾ ਹੈ ਦੇਸ਼ ਦੇ ਵਿੱਚ ਗਦਾਰ ਬਹੁਤ ਹੈ ਤੁਸੀਂ ਦੱਸੋ ਹੈ ਜਾਂ ਨਹੀਂ ਹੈ ਮੈਂ ਸਵਾਲ ਕਰਦਾ ਸਵਾਲ ਦੇ ਉੱਪਰ ਸਵਾਲ ਕਰ ਰਿਹਾ ਹਾਂ ਇਹ ਦੇਸ਼ ਦੇ ਗਦਾਰ ਨੂੰ ਹਿੰਦੁਸਤਾਨ ਦਾ ਦੁਨੀਆ ਚੰਡਾ ਫੇਰੇਗਾ ਤੁਸੀਂ ਮੀਡੀਆ ਜੋ ਨਾ ਮੈਂ ਸਦਾਰਾ ਵਿਅਕਤੀ ਹਾਂ ਦੇਸ਼ ਨੂੰ ਤਾਂ ਚਾਈਨਾ ਤੋਂ ਵੀ ਖਤਰਾ ਹੈ ਨਹੀਂ ਕੋਈ ਖਤਰਾ ਹੈਗਾ ਬਿਲਕੁਲ ਬਿਲਕੁਲ ਨਹੀਂ ਖਤਰਾ ਹੈਗਾ ਆਪ ਦਾ opinion ਦਾ ਡਿਫਰੈਂਸ ਹੈ ਤੁਸੀਂ ਇਹ ਦੱਸੋ ਤੁਸੀਂ ਕਿ ਅੰਦਰੋਂ ਖਤਰਾ ਕਿਹੜੀ ਤਰ੍ਹਾਂ ਦੇ ਜਿਹਨਾਂ ਤੋਂ ਅੰਦਰੋਂ ਹਿੰਦੂ ਆਰਗਨਲ ਤੁਸੀਂ ਕਹਿ ਰਹੇ ਕਿਸ ਮੁੱਦੇ ਤੇ ਇਹ ਇਹਨਾਂ ਦਾ ਆਇਆ ਤੇ ਆਪਣੇ BJP ਦੀ ਵੀ ਸਰਕਾਰ ਰਹੀ ਹੈ ਉਸ ਟਾਈਮ ਲੇਕਿਨ ਆਪਾਂ BJP ਸਰਕਾਰ ਹੈ ਨਾ ਨਹੀਂ ਪਵਾ ਸਕੇ ਅੱਜ ਰਾਜਸਥਾਨ ਜਿਹੜਾ ਇਹ ਬਾਦਸ਼ਾਹ ਜਾਂ ਉਹ ਪ੍ਰਧਾਨ ਹੈ ਅੱਜ ਉਹਨਾਂ ਦੀ ਅਗਵਾਈ ਦੇਖੋ ਜੀ ਜਿਹੜੇ ਸ਼ਹੀਦ ਹੋਨੇ ਨੇ ਕਿਸੇ ਪਾਰਟੀ ਦੇ ਬੰਨੇ ਨਹੀਂ ਹੁੰਦੇ ਕਿਸ ਸਮਾਜ ਦੇ ਦੇਸ਼ ਦੇ ਕੌਮ ਦੇ ਜਿਹੜੇ ਸ਼ਹੀਦ ਹੁੰਦੇ ਨੇ ਸਾਰਿਆਂ ਦੇ ਸ਼ਹੀਦ ਹੁੰਦੇ ਨੇ ਪ੍ਰਵਾਕਰ ਜੀ ਨੇ ਕਦੇ ਜਾਤੀ ਪੰਥਰੀ ਵੇਖਿਆ ਉਹਨਾਂ ਕੋਈ ਵਿਅਕਤੀ ਕੰਮ ਗਿਆ ਉਹਨਾਂ ਦਾ ਕੰਮ ਉਹਨਾਂ ਦਾ ਕੰਮ ਕੀਤਾ ਹਰ ਬੰਦੇ ਨਾ ਮੋੜੇ ਨਾ ਮੋੜਾ ਲਾ ਕੇ ਖੜੇ ਨੇ ਔਰ ਜਿਨ੍ਹਾਂ ਦਿਨਾਂ ਵਿੱਚ ਉਹਨਾਂ ਦਾ ਇਹ ਕਾਂਡ ਹੋਇਆ ਉਹਨਾਂ ਦੀ ਇੱਕ ਮਰੂਤੀ ਵੈਨ ਉਸ ਟਾਈਮ ਚੱਲਦੀ ਸੀ ਉਹਨਾਂ ਦਾ ਝਗੜਾ ਚੱਲ ਰਿਆ ਸੀ ਉਸ ਟਾਈਮ ਉਹਨਾਂ ਦੇ ਨਾਲ ਵੀ ਖੜੇ ਸੀ ਕੋਈ ਵੀ ਵਿਅਕਤੀ ਹੈ ਜਿਹੜਾ ਪ੍ਰਾਣਾ ਬੰਦਾ ਹੈਗਾ ਜਿਹੜਾ ਉਹਨਾਂ ਨੂੰ ਜਾਣਦਾ ਹੈ ਜਿਹੜਾ ਨਾਮ ਸੁਣਿਆ ਹੈ ਔਰ ਹਰ ਵਿਅਕਤੀ ਨਾ ਖੜੇ ਨੇ ਪਰ ਅੱਛੇ ਲੋਕ ਹਰ ਜਗ੍ਹਾ ਨੇ ਮੈਂ ਨਗਰ ਕੌਂਸਲ ਦੇ ਪ੍ਰਧਾਨ ਦੀ ਵੀ ਤਾਰੀਫ਼ ਕਰਾਂਗਾ ਇੱਥੇ ਭਾਵੇਂ ਕਾਂਗਰਸ ਦੇ ਨੇ पर उन्होंने जो दलेरी दिखाई उन्होंने कहा कोई थोड़ा काम है शहीद बारे मैं थोड़े नाल खड़ा और अफसर कह के रखे से इतने कोई रुकावट नहीं आनी चाहिए तो कोई अफसर टीला चाबी और कस्ते सके उस तो बाद ने कल प्रैसे बयान भी दिता है बै नगर कौंसल सहयोग करेगी मैं परसनली भी सहयोग कराँगा उसके तो बाद समाज को अपील भी की है क्या प्रभाकर जी एक पार्टी के बने हुए थे जो पार्टी के बने हुए तो कांग्रेस का एक प्रधान ये गल अपील ना करता ਸਰਜਰੀ ਮੌਜੂਦਾ ਸਰਕਾਰ ਹੈ ਇਸ ਤੋਂ ਇਹਨਾਂ ਦਾ ਕੋਈ ਤੁਨਜੋਗਦਾਰ ਮਿਲਿਆ ਇਸ ਪ੍ਰਕਿਰਮਾ ਦੇ ਵਿੱਚ ਦੇਖੋ ਜੀ ਮੈਂ ਸਭ ਨਾਲ ਸੰਪਰਕ ਕੀਤਾ ਮੈਂ ਕਾਂਗਰਸੀਆਂ ਕੋਲ ਗਿਆ ਮੈਂ ਬੀਜੇਪੀਏ ਕੋਲ ਗਿਆ ਮੈਂ ਅਕਾਲੀਆਂ ਕੋਲ ਵੀ ਗਿਆ ਮੈਂ ਆਪਾ ਲੋ ਗਿਆ ਮੈਂ ਗਿਆ ਸਭ ਕੋਲ ਹਾਂ ਜਿੱਤ ਦਾ ਜਿਹਦਾ ਜਿਹਦਾ ਮਨ ਸੀਗਾ ਉਹਨਾਂ ਉਹਨਾਂ ਸਹਿਯੋਗ ਕਰਿਆ ਮੈਂ ਤਾਂ ਕੋਈ ਵੀ ਹੈ ਨਾ ਗਲੀ ਦਾ ਕੱਖ ਹੈ ਉਹਦੀ ਵੀ ਰਿਸਪੈਕਟ ਕਰਦਾ ਇੱਕ ਗੱਲ ਹੁੰਦੀ ਹੈ ਉਹਦੇ ਦਾ ਛੋਟਾ ਪਰਜਾ 1 ਰੁਪਿਆ ਦਾ ਹੈਗਾ ਵੱਡਾਪੁਰ ਜਾ ਲੱਖ ਰੁਪਏ ਦਾ ਹੈਗਾ ਜੇ ਕਰਬੈਲਾਪੁਰ ਜਾ ਨਾ ਹੋਵੇ ਤਾਂ ਗੱਡੀ ਖੜ ਜਾਂਦੀ ਹੈ ਇਸ ਕਰਕੇ ਸਾਰਿਆਂ ਨੇ ਸਹਿਯੋਗ ਕਰਿਆ ਮੈਂ ਕਹਾਂ ਫਰਾਂ ਨੇ ਨਹੀਂ ਕਰਿਆ ਕਿਸੇ ਨੇ ਕਿਸੇ ਰੂਪੇ ਰ ਕਰਿਆ ਕਿਸੇ ਨੇ ਕਿਸੇ ਰੂਪੇ ਕਰਿਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਕੰਮੇ ਸਹਿਯੋਗ ਕੀਤਾ ਹੈ ਸਰਜਰੀ ਤੁਹਾਡੀ ਸਸਤਾ ਮਹਾਵੀਰ ਕ੍ਰਾਂਤੀ ਸੀ ਇਹਦਾ ਮੁੱਖ ਉਦੇਸ਼ ਕੀ ਹੈ ਸਾਡਾ ਮੁੱਖ ਉਦੇਸ਼ ਹੈ ਜਿਹੜੇ ਆਨਲ ਜਨਰੇਸ਼ਨ ਹੈ ਉਹਦੇ ਨਾਲ ਨੈਸ਼ਨੈਲਿਟੀ ਦੀ ਭਾਵਨਾ ਕਿਸ ਤਰ੍ਹਾਂ ਪੈਦਾ ਹੋਏ ਉਸ ਵਾਸਤੇ ਕੰਮ ਕਰਦੀ ਹੈ ਅਸੀਂ ਕੋਈ ਵੀ ਕੰਮ ਕਰਦੇ ਆਏ ਉਹ ਜਾਇ ਇੱਕ ਮਾਹੌਲ ਤਿਆਰ ਕਰਦੇ ਆਂ ਅੱਜ ਸਿਰਫ ਪ੍ਰੈਸ ਕਾਨਫਰੈਂਸ ਹੀ ਪ੍ਰੈਸ ਕਾਨਫਰੈਂਸ ਦੇਖੋ ਤੁਸੀਂ ਭਾਰਤ ਮਾਤਾ ਚਿੱਤਰ ਲਗਿਆ ਅਸੀਂ ਲੋਕ ਇਹ ਜਿਹੜਾ ਬੂ ਭਾਗ ਹੈ ਭਾਰਤ ਦਾ ਇਸ ਨੂੰ ਹੀ ਮਾਂ ਦਾ ਰੂਪ ਦਿੰਦੇ ਆਂ ਅਸੀਂ ਇਸ ਨੂੰ ਮਾਂ ਮੰਨਦੇ ਆਂ ਇਹਦੀ ਰੱਖਿਆ ਵਾਸਤੇ ਅਸੀਂ ਕੰਮ ਕਰਦੇ ਆਂ ਜਿਸ ਤਰ੍ਹਾਂ ਬਾਰਡਰ ਦੇ ਇੱਕ ਫੌਜੀ ਖੜਿਆ ਹੈ ਉਹ ਸਰਾਦੀ ਸੁਰੱਖਿਆ ਵਾਸਤੇ ਖੜਿਆ ਹੈ ਇਸ ਤਰ੍ਹਾਂ ਸੀ ਦੇਸ਼ ਦੇ ਨਾਗਰਿਕ ਆ ਇੱਥੇ ਦਾ ਅਨਜਲ ਖਾਂਦੇ ਆਂ ਇੱਥੇ ਜਿਹੜੇ ਮਹਾਪੁਰਸ਼ ਹੋ ਨੇ ਸਾਡੇ ਮਹਾਪੁਰਸ਼ ਹੋ ਨੇ ਅਥੇ ਜਿਹੜਾ ਗੁਰੂ ਹੋਏ ਨੇ ਉਹ ਸਾਡੇ ਗੁਰੂ ਨੇ ਇਸ ਕਰਕੇ ਅਸੀਂ ਦੇਸ਼ ਦੀ ਮਿੱਟੀ ਵਾਸੇ ਕੰਮ ਕਰਦੇ ਆਂ ਸਰ ਜਿੱਦਾਂ ਨੌਜਵਾਨੀ ਦੀ ਆਪਾਂ ਗੱਲ ਕਰੀਏ ਨੌਜਵਾਨਾਂ ਨੂੰ ਤੁਸੀਂ ਕਿਸੇ ਹੀਰੋ ਦਾ ਨਾਮ ਪੁੱਛਦੇ ਹੋ ਹੀਰੋ ਹੁੰਦਾ ਤੇ ਜਨਮ ਤਰੀਕ ਤੱਕ ਪਤਾ ਹੈ ਲੇਕਿਨ ਸਾਡੇ ਸ਼ਹੀਦਾਂ ਬਾਰੇ ਨਹੀਂ ਪਤਾ ਇਸ ਵਾਸਤੇ ਤੁਸੀਂ ਕਿਉਂ ਉਪਰਾਲੇ ਕਰਦੇ ਨਹੀਂ ਕਿ ਨੌਜਵਾਨਾਂ ਨੂੰ ਬਿਲਕੁਲ ਅਸੀਂ ਕਹਿੰਦੇ ਵੀ ਹਾਂ ਜਿੱਥੇ ਸਾਡਾ ਹੱਥ ਪਾਉਂਦੇ ਕਹਿੰਦੇ ਵੀ ਆ ਸਭ ਤੋਂ ਪਹਿਲਾ ਕਿਸੇ ਵਿਅਕਤੀ ਨੂੰ ਨਿਰਮਾਣ ਕਰਨਾ ਹੈ ਸਭ ਤੋਂ ਪਹਿਲਾ ਗੁਰੂਆਂ ਦੀ ਮਾਂ ਸ਼ਿਵਾਜੀ ਮਰਾਠਾ ਨੂੰ ਮਾਂ ਤੋਂ ਸਸਕਾਰ ਮਿਲੇ ਸੀ ਸਭ ਤੋਂ ਪਹਿਲਾਂ ਜਿਹੜਾ ਸੰਸਕਾਰ ਦੇਣ ਦਾ ਕੰਮ ਹੈ ਮਾਂ ਦਾ ਕੰਮ ਹੈ ਅੱਜ ਘਰਾਂ ਦੇ ਮਾਂ ਦਾ ਸੰਸਕਾਰ ਨਹੀਂ ਨਹੀਂ ਆ ਕਿਉਂ ਅੱਜ ਸਾਡੇ ਘਰ ਚਾਰ ਬੰਦੇ ਆ 6 ਕਮਰੇ ਬਣ ਗਏ ਆਪਸੇ ਦੀਵਾਰ ਆ ਗਿਆ ਬੱਚੇ ਮੋਬਾਈਲ ਤੇ ਲੱਗੇ ਰਹਿੰਦੇ ਆ ਆਪਸੇ ਪਿਓ ਨਾਲ ਗੱਲ ਨਹੀਂ ਕਰਦੇ ਮੈਂ ਇਹ ਸਾਰਿਆਂ ਨੂੰ ਅਪੀਲ ਕਰਾਂਗਾ ਸਭ ਤੋਂ ਪਹਿਲਾਂ ਬੱਚਾ ਜਦੋਂ ਛੋਟਾ ਹੁੰਦਾ ਹੈ ਮਾਂ ਪਿਓ ਸੰਸਕਾਰ ਦੇਣ ਉਸ ਤੋਂ ਬਾਅਦ ਜਿਹੜਾ ਪ੍ਰਾਇਮਰੀ ਸਕੂਲ ਹੈ ਉਹਦਾ ਟੀਚਰ ਕੀ ਜਾਣ ਮਰ ਸਾਡੇ ਧਰਮ ਗੁਰੂ ਹੈ ਕਿਸੇ ਪੰਜ ਸੰਬਰਦਾਇਆ ਹੈ ਇਹ ਤਿੰਨੇ ਜਦ ਤੱਕ सोचन के नहीं लिए उत्तर संस्कार नहीं आए कह रहे वो सच्चाई है जो इनका सवाल है कि आप उसके लिए क्या करें आपकी संस्था क्या करती है हमारी संस्था देशभक्ति का माहौल तैयार करती है कार्यक्रम करती है हम जब सौ लोगों पर प्रयास करते हैं उसमें एक दो पर असर जरूर होता है ऐसा नहीं है कि असर नहीं होता मैं आपसे बात कर रहा हूँ आपके माइंड में भी कई बातें आती होंगी ये बात ठीक है या गलत है कोई व्यक्ति अगर जीवन में उतार लेता है तो उसका देश का भला होगा हम तो सबसे पहले ये कहते हैं पहले समाज को ना सुधारो पहले अपने आप को सुधारो हमारे अंदर देशभक्ति की भावना पैदा हो क्या हम स्वदेशी का इस्तेमाल करते हैं जो जो हमारे भारत की चीज़ें हैं हमारे गांव की चीज़ें हैं हमारे शहर की चीज़ें हैं हम वही इस्तेमाल करते हैं कि उसको छोड़ कर दूसरे इस्तेमाल करते हैं जो हमारी चीज़ें उपलब्ध हैं हमें वो इस्तेमाल करनी चाहिए इसलिए नौजवान है जुड़ चुके हैं जी हर तरह विचारधारा जिस तरह से ये तो समाज को पता होगा ना देखो ये तो हम तो मीडिया में है नहीं कि हमें वो बताएगा वो तो समाज में जिसमें सुधार आता है जिसमें बदलाव आता है देशभक्त मैंने पहले आपको कहा स्टार्टिंग में देशभक्ति का शौक बहुत महंगा शौक है और मैं सबको कहता हूँ ये सबको नहीं पालना चाहिए उसको पालना चाहिए जो पहले सोच ले मेरे पास जो है वो जा सकता है मिलेगा कुछ नहीं जिसको कुछ हासिल करना है मैं उनसे प्रार्थना करूँगा आपके द्वारा वो हमारे से संपर्क ना करे वो भी सुखी रहेगा हम भी सुखी रहेंगे जिसके मन में ये हो मैंने देश और समाज के लिए काम करना है वही हमसे संपर्क करता है